ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜੋ ਦਾਣਾ ਪਾਣੀ ਵੀਡੀਓ ਚੱਲ ਰਹੀ ਹੈ, ਉਸ ਵਿੱਚ ਆਪਾਂ ਦੇਖਿਆ ਹੀ ਹੈ ਕਿ ਜੋ ਅਮਰ ਨੇ ਆਪਣੇ ਦੋਸਤ ਦੇ ਪਿੱਛੇ ਲੱਗ ਕੇ ਬਾਊ ਜੀ ਨਾਲ ਆਪਣੀ ਜਗ੍ਹਾ ਦਾ ਬਿਆਨਾ ਕਰਵਾ ਦਿੱਤਾ। ਪਰ ਆਪਾਂ ਨੂੰ ਲੱਗ ਰਿਹਾ ਸੀ ਕਿ ਅਮਰ ਅਮਰ ਗਲਤੀ ਕਰ ਰਿਹਾ, ਪਰ ਇੱਥੇ ਉਸ ਨੂੰ ਦੇਵ ਸੁਧਾਰੇਗਾ। ਜੀ ਹਾਂ, ਇਹ ਬਿਲਕੁਲ ਸੱਚ ਆ। ਅਮਰ ਨੇ ਬਿਆਨਾ ਕਰ ਹੀ ਦਿੱਤਾ ਸੀਗਾ, ਪਰ ਜੋ ਦੇਵ ਆ, ਦੇਵ ਨੂੰ ਕਿਤੇ ਨਾ ਕਿਤੇ ਇਹ ਅਹਿਸਾਸ ਹੋ ਰਿਹਾ ਕਿ ਮੇਰੇ ਭਰਾ ਦੇ ਨਾਲ ਗਲਤ ਹੋ ਰਿਹਾ ਵਾ, ਇਸ ਕਰਕੇ ਉਹ ਹੁਣ ਉੱਥੇ ਜਾਊਗਾ। ਜਾ ਕੇ ਜੋ ਬਾਊ ਜੀ ਆ, ਜਿਸ ਨੂੰ ਆਪਾਂ ਪਹਿਲਾਂ ਵੀਡੀਓਜ਼ ਦੇ ਵਿੱਚ ਦੇਵ ਦੇ ਨਾਲ ਦੇਖਦੇ ਹੁੰਦੇ ਸੀਗੇ ਕਿ ਦੇਵ ਨੇ ਪਹਿਲਾਂ ਪਹਿਲਾਂ ਬਾਊ ਜੀ ਕੋਲ ਕੰਮ ਕੀਤਾ ਸੀ ਸਿਕਿਉਰਿਟੀ ਗਾਰਡ ਦਾ, ਪਰ ਉਸ ਦੀ ਘਰਵਾਲੀ ਨਾ ਚੰਗੀ ਹੋਣ ਕਰਕੇ ਉਸ ਨੇ ਕੰਮ ਛੱਡ ਦਿੱਤਾ ਸੀ। ਪਰ ਫਿਰ ਉਸ ਨੂੰ ਬਾਪੂ ਜੀ ਦੇ ਇਲਾਜ ਕਰਾਉਣ ਲਈ ਉੱਥੇ ਫਿਰ ਜਾਣਾ ਪਿਆ ਸੀਗਾ। ਫਿਰ ਜਦੋਂ ਉਸ ਤੋਂ ਪੈਸੇ ਟਾਈਮ ਦੇ ਟਾਈਮ ਤੱਕ ਉਸ ਤੋਂ ਪੈਸੇ ਉਸ ਨੂੰ ਮੰਗ ਕਰਦਾ ਹੁੰਦਾ ਸੀ, ਤਾਂ ਇਹਨਾਂ ਵਿੱਚ ਇੱਕ ਬਹਿਸ ਹੋਈ ਸੀ, ਜਦੋਂ ਉਸ ਨੇ ਦੇਵ ਦੀ ਔਕਾਤ ਪਰਖੀ ਸੀ। ਪਰ ਉਹੀ ਔਕਾਤ ਅੱਜ ਦੇਵ ਆਪਣੀ ਦਿਖਾਏਗਾ, ਕਿਉਂਕਿ ਜੋ ਉਸਨੇ ਜਗ੍ਹਾ ਲਈ ਆ, ਉਹ ਦੁੱਗਣੇ ਰੇਟ ਵਿੱਚ ਦੇਵ ਉਸ ਤੋਂ ਲਊਗਾ। ਆਪਣੇ ਭਰਾ ਹੋਣ ਦਾ, ਵੱਡੇ ਪਿਓ ਹੋਣ ਦਾ ਫਰਜ਼ ਵੀ ਨਿਭਾਏਗਾ ਤੇ ਉਧਰੋਂ ਮਨਪ੍ਰੀਤ ਨੇ ਜੋ ਪਹਿਲਾਂ ਗਲਤੀਆਂ ਕੀਤੀਆਂ ਸੀਗੀਆਂ, ਉਹਨਾਂ ਨੂੰ ਵੀ ਮਾਫ ਕਰੇਗਾ, ਕਿਉਂਕਿ ਮਨਪ੍ਰੀਤ ਹੁਣ ਕਹਿੰਦੀ ਹੈ ਕਿ ਮੈਂ ਦੇਵ ਕੋਲੋਂ ਮਾਫ ਮੰਗਣੀ ਆ। ਪਰ ਵੱਡਾ ਭਰਾ ਹੋਣ ਦੇ, ਪਿਓ ਦਾ ਦਰਜਾ ਮਿਲਣ ਦੇ ਨਾਤੇ ਹੁਣ ਦੇਵ ਦਾ ਵੀ ਹੱਕ ਬਣਦਾ ਕਿ ਮੈਂ ਮਾਫ ਕਰਾਂ, ਤਾਂ ਦੇਵ ਵੀ ਜ਼ਰੂਰ ਮਾਫ ਕਰੂਗਾ। ਬਹੁਤ ਹੀ ਵਧੀਆ ਦਾਣਾ ਪਾਣੀ ਵੀਡੀਓ ਚੱਲ ਰਹੀ ਹੈ, ਇਸ ਨੂੰ ਵੱਧ ਤੋਂ ਵੱਧ ਜਾ ਕੇ ਉਹਨਾਂ ਦੇ ਚੈਨਲ ਨੂੰ ਸਬਸਕ੍ਰਾਈਬ ਕਰੋ। ਜੇਕਰ ਵੀਡੀਓ ਵਧੀਆ ਲੱਗੀ ਹੈ ਤਾਂ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ ਜੀ। ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ।